ਇੰਨਾ ਕਹਿਰ ਦਾ ਚੱਕਰਵਾਤੀ ਤੂਫਾਨ ਕੈਨੇਡਾ ਵਿੱਚ ਆਇਆ, ਜਿਹਦੇ ਨਾਲ ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੋਇਆ। ਇੰਨੇ ਇੰਨੇ ਮੋਟੇ ਗੜੇ ਡਿੱਗੇ ਨੇ ਕਿ ਕਾਰਾਂ ਦੇ ਸੀਸੇ ਵੀ ਟੁੱਟ ਗਏ ਨੇ ਦੋਸਤੋ, ਘਰਾਂ ਦੇ ਸੀਸੇ ਤੱਕ ਤੋੜ ਦਿੱਤੇ ਨੇ ਗੜਿਆਂ ਨੇ। ਆਹ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿਵੇਂ ਸੀਸਿਆਂ ਨਾਲ ਵੱਟੇ ਵੱਜਦੇ ਹੋਣ। ਇੰਨੇ ਇੰਨੇ ਭਾਰੇ ਗੜੇ ਡਿੱਗੇ ਨੇ ਜਿਹਦੇ ਕਰਕੇ ਘਰਾਂ ਦੇ ਸੀਸੇ ਤੱਕ ਟੁੱਟ ਗਏ ਨੇ। ਪੰਜਾਬੀ ਭਰਾਵਾਂ ਦੀ ਘਰ ਦੀ ਇਹ ਵੀਡੀਓ ਹੈ ਤੇ ਆਪਣੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ ਦੇ ਸੀਸੇ ਬਚਾਉਣ ਲਈ ਲੋਕਾਂ ਨੇ ਉੱਤੇ ਕੱਪੜੇ, ਮੈਟ ਤੇ ਪਲਾਈਆਂ ਵਿਛਾ ਦਿੱਤੀਆਂ ਨੇ। ਮਹਿੰਗੀਆਂ ਲਗਜ਼ਰੀ ਗੱਡੀਆਂ ਤੇ ਸੀਸਿਆਂ ਤੇ ਦੇਖੋ ਕਿਵੇਂ ਤਰੇੜਾਂ ਆ ਗਈਆਂ ਨੇ। ਕੈਲਗਰੀ 'ਚ ਆਇਆ ਇਹ ਖਤਰਨਾਕ ਤੂਫਾਨ। ਆਹ ਵੀਡੀਓ ਆਪਣੇ ਪੰਜਾਬੀ ਭਰਾਵਾਂ ਦੇ ਘਰ ਦੀ ਹੈ। ਇਸ ਤੇਜ਼ ਗੜੇਮਾਰੀ ਨੇ ਦੇਖੋ ਕਿਵੇਂ ਡਰ ਦਾ ਮਾਹੌਲ ਪੈਦਾ ਕਰਤਾ ਏ। ਕੈਲਗਰੀ 'ਚ ਇੰਨੀ ਗੜੇਮਾਰੀ ਹੋਈ ਹੈ ਜਿਵੇਂ ਬੇਰੀਆਂ ਦੇ ਬੇਰ ਝੜਦੇ ਹੋਣ। ਗੜੇ ਇੰਨੇ ਤੇਜ਼ ਤੇ ਮੋਟੇ ਸਨ, ਬਾਹਰ ਨਿਕਲਦੇ ਬੰਦੇ ਦਾ ਭਾਵੇਂ ਸਿਰ ਪਾੜ ਜੇ। ਕੈਲਗਰੀ 'ਚ ਇੰਨੇ ਗੜੇ ਪਏ ਨੇ, ਭਾਵੇਂ ਟੋਕਰੇ ਭਰ ਇਕੱਠੇ ਕਰ ਲਓ। ਅਗਰ ਤੁਸੀਂ ਵੀ ਕੈਲਗਰੀ ਦੇ ਵਿੱਚ ਇਹ ਵੀਡੀਓ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦਿਓ ਤੇ ਬਾਕੀ ਆਪਣੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ।